ਬਹੁਤ ਹੀ ਸਤਿਕਾਰਯੋਗ ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਅੱਜ ਮੈਂ ਜੋ ਕਵਿਤਾ ਪੇਸ਼ ਕਰਨ ਲੱਗਿਆ ਕਬੂਤਰ ਵੀਰਾਂ ਦੇ ਦੀ ਫਰਮਾਇਸ਼ ਤੇ ਹੈ। ਕਵਿਤਾ ਦਾ ਸਿਰਲੇਖ ਹੈ ਫੇਰ ਚੀਨੇ ਲਾਉਣ ਅੰਬਰੀਂ ਉਡਾਰੀਆਂ। ਜਿਹੜੇ ਵੀਰਾਂ ਦੇ ਕਬੂਤਰ ਰੱਖੇ ਨੇ ਉਹਨਾਂ ਨੂੰ ਪਤਾ ਵੀ ਸ਼ੌਂਕ ਦਾ ਕੀ ਮੁੱਲ ਹੈ, ਕਿਵੇਂ ਇਹ ਸਾਂਭਣੇ ਪੈਂਦੇ ਨੇ, ਕਿੰਨਾ ਦੀ ਕਿਵੇਂ ਇਹਨਾਂ ਦੀ ਦੇਖਭਾਲ ਕਰਨੀ ਹੈ, ਕੀ ਕੀ ਇਹਨਾਂ ਦੀ ਖੁਰਾਕ ਇਹਨਾਂ ਨੂੰ ਪਾਉਣੀ ਹੈ। ਲਓ ਸੁਣੋ, ਕਵਿਤਾ ਇਉਂ ਪੇਸ਼ ਕੀਤੀ ਜਾ ਰਹੀ ਹੈ ਜੀ, ਸੁਣੀਏ। ਕਬੂਤਰਾਂ ਦੇ ਬੱਲੀ ਦਾ ਖਿਆਲ ਪੈ ਗਿਆ, ਉਹ ਚੱਕ ਲਈ ਕਲਮ ਤੇ ਲਿਖਣ ਬਹਿ ਗਿਆ, ਚੱਕ ਲਈ ਕਲਮ ਤੇ ਲਿਖਣ ਬਹਿ ਗਿਆ। ਕਾਵਿ ਦੇ ਸਮੁੰਦਰਾਂ ਚ ਲਾਵਾਂ ਤਾਰੀਆਂ, ਕਾਵਿ ਦੇ ਸਮੁੰਦਰਾਂ ਚ ਲਾਵਾਂ ਤਾਰੀਆਂ, ਉਹ ਫੇਰ ਚੀਨੇ ਲਾਉਣ ਅੰਬਰੀਂ ਉਡਾਰੀਆਂ, ਫੇਰ ਚੀਨੇ ਲਾਉਣ ਅੰਬਰੀਂ ਉਡਾਰੀਆਂ। ਪੁੱਤਾਂ ਵਾਂਗੂ ਪਾਲ ਕੇ ਤਿਆਰ ਕਰੀਦੇ, ਪੁੱਤਾਂ ਵਾਂਗੂ ਪਾਲ ਕੇ ਤਿਆਰ ਕਰੀਦੇ, ਇਹਨਾਂ ਮੂਹਰੇ ਛਿੱਲ ਕੇ ਬਦਾਮ ਧਰੀਦੇ, ਇਹਨਾਂ ਮੂਹਰੇ ਛਿੱਲ ਕੇ ਬਦਾਮ ਧਰੀਦੇ। ਉਹ ਛੋਲਿਆਂ ਦੀ ਦਾਲ ਦਿੰਦੇ ਹਾਂ ਨਿਹਾਰੀਆਂ, ਛੋਲਿਆਂ ਦੀ ਦਾਲ ਦਿੰਦੇ ਹਾਂ ਨਿਹਾਰੀਆਂ, ਫੇਰ ਚੀਨੇ ਲਾਉਣ ਅੰਬਰੀਂ ਉਡਾਰੀਆਂ, ਫੇਰ ਚੀਨੇ ਲਾਉਣ ਅੰਬਰੀਂ ਉਡਾਰੀਆਂ। ਕਬੂਤਰਾਂ ਦਾ ਸ਼ੌਕ ਜਿਹਦੇ ਹੱਡੀਂ ਰਚਿਆ, ਕਬੂਤਰਾਂ ਦਾ ਸ਼ੌਕ ਜਿਹਦੇ ਹੱਡੀਂ ਰਚਿਆ, ਉਹ ਨਸ਼ਿਆਂ ਦੇ ਵੱਲੋਂ ਸਦਾ ਰਹਿੰਦਾ ਬਚਿਆ, ਨਸ਼ਿਆਂ ਦੇ ਵੱਲੋਂ ਉਹ ਰਹਿੰਦਾ ਬਚਿਆ। ਕਬੂਤਰਾਂ ਦੇ ਨਾਲ ਪਾਲਦੇ ਹਜ਼ਾਰੀਆਂ, ਕਬੂਤਰਾਂ ਦੇ ਨਾਲ ਪਾਲਦੇ ਹਜ਼ਾਰੀਆਂ, ਉਹ ਫੇਰ ਚੀਨੇ ਲਾਉਣ ਅੰਬਰੀਂ ਉਡਾਰੀਆਂ, ਫੇਰ ਚੀਨੇ ਲਾਉਣ ਅੰਬਰੀਂ ਉਡਾਰੀਆਂ। ਚੰਗੀਆਂ ਖੁਰਾਕਾਂ ਨਾਲ ਪਾਲ ਰੱਖੀਏ, ਚੰਗੀਆਂ ਖੁਰਾਕਾਂ ਨਾਲ ਪਾਲ ਰੱਖੀਏ, ਪੁੱਤਾਂ ਨਾਲੋਂ ਵੱਧ ਕੇ ਸੰਭਾਲ ਰੱਖੀਏ, ਪੁੱਤਾਂ ਨਾਲੋਂ ਵੱਧ ਕੇ ਸੰਭਾਲ ਰੱਖੀਏ। ਆਉਂਦੀਆਂ ਨੇ ਕੰਮ ਹੀ ਖੁਰਾਕਾਂ ਚਾਰੀਆਂ, ਆਉਂਦੀਆਂ ਨੇ ਕੰਮ ਹੀ ਖੁਰਾਕਾਂ ਚਾਰੀਆਂ, ਉਹ ਫੇਰ ਚੀਨੇ ਲਾਉਣ ਅੰਬਰੀਂ ਉਡਾਰੀਆਂ, ਫੇਰ ਚੀਨੇ ਲਾਉਣ ਅੰਬਰੀਂ ਉਡਾਰੀਆਂ। ਖਾਧੀਆਂ ਖੁਰਾਕਾਂ ਦਾ ਇਹ ਮੁੱਲ ਮੋੜਦੇ, ਜਿੱਤ ਜਾਣ ਬਾਜੀ ਫਿਰ ਦੁੱਖ ਤੋੜਦੇ, ਜਿੱਤ ਜਾਣ ਬਾਜੀ ਸਾਰੇ ਦੁੱਖ ਤੋੜਦੇ।
ਲੱਗ ਜਾਣ ਨਸਲਾਂ ਪਿਆਰੀਆਂ, ਦਿਲ ਲੱਗ ਜਾਣ ਨਸਲਾਂ ਪਿਆਰੀਆਂ, ਉਹ ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ, ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ। ਉਹ ਚੰਗੀਆਂ ਬਰੀਡਾਂ ਚੰਗੇ ਖੁੱਡੇ ਪਾਏ ਨੇ, ਚੰਗੀਆਂ ਬਰੀਡਾਂ ਚੰਗੇ ਖੁੱਡੇ ਪਾਏ ਨੇ, ਸ਼ੌਂਕ ਨਾਲ ਅੱਡੋ ਅੱਡ ਰੰਗ ਲਾਏ ਨੇ, ਸ਼ੌਂਕ ਨਾਲ ਅੱਡੋ ਅੱਡ ਰੰਗ ਲਾਏ ਨੇ। ਕਰਦੇ ਨੇ ਖੰਭਾਂ ਤੇ ਚਿੱਤਰਕਾਰੀਆਂ, ਕਰਦੇ ਨੇ ਖੰਭਾਂ ਤੇ ਚਿੱਤਰਕਾਰੀਆਂ, ਉਹ ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ, ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ। ਉਹ ਜੜੀ ਬੂਟੀਆਂ ਦਾ ਹੋਰ ਕੀ ਹੈ ਕਹਿਣਾ ਜੀ, ਹੋ ਜੜੀ ਬੂਟੀਆਂ ਦਾ ਹੋਰ ਕੀ ਹੈ ਕਹਿਣਾ ਜੀ, ਜਿਨ੍ਹਾਂ ਨੇ ਰੱਖੇ ਉਹਨਾਂ ਲਈ ਹੈ ਗਹਿਣਾ ਜੀ, ਜਿਨ੍ਹਾਂ ਨੇ ਰੱਖੇ ਉਹਨਾਂ ਲਈ ਹੈ ਗਹਿਣਾ ਜੀ। ਹੋਰ ਗੱਲਾਂ ਦੱਸੀਆਂ ਨਾ ਜਾਣ ਸਾਰੀਆਂ, ਹੋਰ ਗੱਲਾਂ ਦੱਸੀਆਂ ਨਾ ਜਾਣ ਸਾਰੀਆਂ, ਉਹ ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ, ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ। ਮਾਲਕ ਦੇ ਰਹਿਣ ਸਦਾ ਵਫਾਦਾਰੇ, ਮਾਲਕ ਦੇ ਰਹਿਣ ਸਦਾ ਵਫਾਦਾਰੇ, ਮਾਲਕਾਂ ਤੋਂ ਦਿੰਦੇ ਸਦਾ ਜਾਨ ਵਾਰੇ, ਮਾਲਕਾਂ ਤੋਂ ਦਿੰਦੇ ਸਦਾ ਜਾਨ ਵਾਰੇ। ਕਰਦੇ ਨੀ ਕਦੇ ਜਾਨਾਂ ਏ ਪਿਆਰੀਆਂ, ਕਰਦੇ ਨੀ ਕਦੇ ਜਾਨਾਂ ਏ ਪਿਆਰੀਆਂ, ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ, ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ। ਦਾਤੇ ਨੂੰ ਧਿਆ ਕੇ ਦਈਏ ਉੱਲੇ ਮਾਰ ਜੀ, ਦਾਤੇ ਨੂੰ ਧਿਆ ਕੇ ਦਈਏ ਉੱਲੇ ਮਾਰ ਜੀ, ਉਹ ਜਿੱਤਣੀ ਆ ਜੀਨੇ ਕੀਨੇ ਜਾਣੇ ਕਰਤਾਰ ਜੀ, ਜਿੱਤਣੀ ਆ ਕੀਨੇ ਜਾਣੇ ਕਰਤਾਰ ਜੀ। ਆਉਂਦਾ ਹੈ ਸਵਾਦ, ਆਉਂਦਾ ਹੈ ਸਵਾਦ ਅੜਨਾਂ ਗਰਾਰੀਆਂ, ਉਹ ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ, ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ। ਰੱਬ ਕੋਲੋਂ ਸਾਧੂ ਸਿੰਘ ਮੰਗੇ ਸੁੱਖ ਜੀ, ਰੱਬ ਕੋਲੋਂ ਸਾਧੂ ਸਿੰਘ ਮੰਗੇ ਸੁੱਖ ਜੀ, ਕਬੂਤਰਾਂ ਦੇ ਤਾਈਂ ਨਾ ਲੱਗਣ ਦੁੱਖ ਜੀ, ਕਬੂਤਰਾਂ ਦੇ ਤਾਈਂ ਨਾ ਲੱਗਣ ਦੁੱਖ ਜੀ। ਲੱਗਣ ਨਾ ਕਦੇ ਭੈੜੀਆਂ ਬਿਮਾਰੀਆਂ, ਲੱਗਣ ਨਾ ਕਦੇ ਭੈੜੀਆਂ ਬਿਮਾਰੀਆਂ, ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ, ਫੇਰ ਚੀਨੇ ਲਾਉਣੇ ਅੰਬਰੀਂ ਉਡਾਰੀਆਂ।
ਕਬੂਤਰਬਾਜ਼ ਵੀਰੋ, ਜੇ ਕਵਿਤਾ ਚੰਗੀ ਲੱਗੀ ਤਾਂ ਸ਼ੇਅਰ ਕਰੋ। ਸਾਧੂ ਸਿੰਘ Kavisher Bhagike ਦਾ ਚੈਨਲ ਹੈ, ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਵੀਰੋ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕਾਂ, ਜੇ ਕਿਸੇ ਦਾ ਦਿਲ ਦੁਖਿਆ ਹੋਵੇ ਤਾਂ ਇੱਕ ਨਿਮਾਣੇ ਜਿਹੇ ਵੀਰ ਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।